ਬੀਬੀਆਂ ਨੂੰ ਤਾਂ ਸਫ਼ਰ ਫ੍ਰੀ ਆ ਤੇ ਤੁਹਾਡੀ ਕੋਈ ਮੰਗ ਹੈਗੀ ਸਾਨੂੰ ਵੀ ਕੁਝ ਫ੍ਰੀ ਕਰੋ?
ਤੇਲ ਸਸਤਾ ਕਰ ਦੇਣਾ, ਉਹੀ ਠੀਕ।
ਜਿਹੜੇ ਹੁਣ ਨੇਤਾ ਤਾਂ ਪਾਰਟੀਆਂ ਬਦਲੀ ਜਾਂਦੇ ਆ, ਲੋਕਾਂ ਬਾਰੇ ਜਾਂ ਪੰਜਾਬੀਆਂ ਬਾਰੇ ਕੋਈ ਗੱਲ ਕਰਦਾ ਦਿਖਾਈ ਦੇ ਰਿਹਾ?
ਤਾਂ ਇਹ ਕੋਈ ਆਪਣਾ ਸੋਚਦਾ, ਦੂਜੇ ਬੰਦੇ ਨੂੰ ਕਹਿ ਦਾਂ ਤੁਹਾਡਾ ਕਰਾਂਗੇ ਜ਼ਰੂਰ, ਪਰ ਮੁੜ ਕੇ ਬਾਅਦ ਜਦੋਂ ਵੋਟਾਂ ਖਤਮ ਹੁੰਦੀਆਂ ਕੋਈ ਨੇਤਾ ਨਹੀਂ ਵੜਦਾ, ਕੋਈ ਕੁਛ ਨਹੀਂ।
ਹੁਣ ਕੀ ਉਮੀਦਾਂ ਇਹਨਾਂ ਤੋਂ ਰੱਖਦੇ ਹੋ?
ਅੱਗੇ ਦਾ ਉਮੀਦਾਂ ਕੋਈ ਪੂਰੀਆਂ ਹੋਈਆਂ ਨਹੀਂ, ਹੁਣ ਕੀ ਰੱਖਣੀਆਂ ਹੋਰ ਆਪਾਂ?
ਪੰਜਾਬੀਆਂ ਦੇ ਲਈ ਸਕੀਮਾਂ ਲੈ ਕੇ ਆਏ ਆ, ਪੂਰੀਆਂ ਹੁੰਦੀਆਂ ਦਿਖੀਆਂ?
ਕੁਝ ਨਹੀਂ ਕਹਿ ਸਕਦੇ ਮੈਡਮ, ਭਗਵੰਤ ਮਾਨ ਨੇ ਗੱਲਾਂ ਤਾਂ ਬਹੁਤ ਕੀਤੀਆਂ ਜੀ, ਹਾਲੇ ਕੋਈ ਰਿਜ਼ਲਟ ਤਾਂ ਬਹੁਤ ਆਇਆ ਨਹੀਂ ਜੀ ਅੱਗੇ।
ਬਾਦਲ ਦੀ ਭਾਵੇਂ ਸਰਕਾਰ ਹੋਵੇ, ਭਾਵੇਂ ਕਾਂਗਰਸ ਦੀ ਹੋਵੇ, ਉਹ ਕਿੱਦਾਂ ਵਧੀਆ ਕੰਮ ਕਰਕੇ ਗਏ?
ਸਾਹਿਬ ਆਪਣੇ ਕੰਮ ਕਰਦੇ ਜੀ, ਲੋਕਾਂ ਦਾ ਕੰਮ ਕਿਸੇ ਨੇ ਨਹੀਂ ਕਰਨਾ, ਨਾ ਕੀਤਾ ਤਾਂ ਨਾ ਹੋਣ ਦੀ ਆਸ ਹੈ।
ਵੋਟ ਕਰਨ ਦਾ ਫਿਰ ਕੋਈ ਫਾਇਦਾ ਹੁੰਦਾ?
ਕੋਈ ਫਾਇਦਾ ਨਹੀਂ ਮੈਡਮ।
ਆਟਾ ਦਾਲ ਕਿੱਦਾਂ ਪਹੁੰਚ ਰਿਹਾ ਘਰ?
ਨਹੀਂ, ਉਹ ਵੀ ਗੱਡੀਆਂ ਵਾਲਿਆਂ ਨੂੰ ਨਹੀਂ ਮਿਲ ਰਿਹਾ ਜੀ।
ਬਈ ਬੀਬੀਆਂ ਤਾਂ ਅੱਕ ਗਈਆਂ, ਕਹਿੰਦੀਆਂ ਅਸੀਂ ਅੱਕ ਗਏ ਹਾਂ, ਅਸੀਂ ਨਹੀਂ ਹੁਣ ਵੋਟਾਂ ਪਾਣੀਆਂ, ਜੇ ਕੋਈ ਵੜਿਆ ਅਸੀਂ ਤਾਂ ਲਾਈਨ ਤੇ ਤੁਰਾਣਾ ਵਾ ਪਹਿਲਾਂ, ਤੇ ਇਸ ਤਰ੍ਹਾਂ ਗਿਆ। ਤੇ ਹੁਣ ਇਹਨਾਂ ਨੂੰ ਵੀ ਪੁੱਛਦੇ ਆ। ਅੱਛਾ, ਫਿਰ ਐਤਕੀ ਵੋਟਾਂ ਆ ਰਹੀਆਂ, ਕੋਈ ਉਮੀਦ ਹੈਗੀ ਆ ਕਿ ਖਤਮ ਹੋ ਗਈਆਂ ਉਮੀਦਾਂ ਸਾਰੀਆਂ ਨੇਤਾ ਤੋਂ?
ਮੈਡਮ, ਕਈ ਸਾਲ ਤਾਂ ਹੋ ਗਏ ਦੇਖਦਿਆਂ ਨੂੰ, ਉਮੀਦਾਂ ਮਾਦਾ ਕੋਈ ਨਹੀਂ ਹੈਗੀਆਂ, ਜੋ ਅੱਗੇ ਚੱਲਦਾ ਇੱਦਾਂ ਚੱਲੀ ਜਾਣਾ, ਕੋਈ ਬਦਲਾਅ ਨਹੀਂ ਹੋਣਾ, ਕੋਈ ਚੇਂਜ ਨਹੀਂ ਹੋਣਾ ਜੀ।
ਹੂੰ ਹੁਣ ਤਾਂ ਬਦਲਾਅ ਵਾਲੀ ਸਰਕਾਰ ਵੀ ਆ ਗਈ ਆ।
ਮੈਡਮ, ਕਈ ਆਈਆਂ ਤੇ ਕਈ ਗਈਆਂ, ਸਭ ਇੱਕੋ ਜਿਹਾ ਹੀ ਆ ਜੀ।
ਹੂੰ ਇਹ ਪਤਾ ਹਲਕੇ ਦੇ ਵਿੱਚੋਂ ਕੌਣ ਕੌਣ ਖੜਾ ਵਾ?
ਹਾਂਜੀ, ਆਪਣੇ ਕਾਂਗਰਸ ਵੱਲੋਂ ਚੰਨੀ ਆ ਜੀ, ਕੇਪੀ ਜੀ ਆ, ਇੱਕ ਪਵਨ ਟੀਨੂ ਆ, ਇਹੀ ਉਮੀਦਵਾਰ ਮੇਨ ਆ ਜੀ।
ਹੂੰ ਹੂੰ ਹੁਣ ਕੀ ਉਮੀਦਾਂ ਇਹਨਾਂ ਤੋਂ ਰੱਖਦੇ ਹੋ?
ਅੱਗੇ ਦਾ ਉਮੀਦਾਂ ਕੋਈ ਪੂਰੀਆਂ ਹੋਈਆਂ ਨਹੀਂ, ਹੁਣ ਕੀ ਰੱਖਣੀਆਂ ਹੋਰ ਆਪਾਂ?
ਹੂੰ ਕੋਈ ਬਦਲਾਵ ਨਹੀਂ ਆਇਆ?
ਕੋਈ ਕੁਛ ਨਹੀਂ, ਸਭ ਕੁਝ ਐਜ਼ it is ਹੀ ਹੈ ਜੀ।
ਜਿਹੜੀਆਂ ਗਰੀਬਾਂ ਦੀਆਂ ਲਈ ਇੰਨੀਆਂ ਨੀਤੀਆਂ ਦੱਸਦੀ ਆ ਸਰਕਾਰ ਕਿ ਆਹ ਸਕੀਮਾਂ ਅਸੀਂ ਲੈ ਕੇ ਆਏ ਆ, ਪੰਜਾਬੀਆਂ ਦੇ ਲਈ ਸਕੀਮਾਂ ਲੈ ਕੇ ਆਏ ਆ, ਪੂਰੀਆਂ ਹੁੰਦੀਆਂ ਦਿਖੀਆਂ?
ਕੁਛ ਨਹੀਂ ਕਹਿ ਸਕਦੇ ਮੈਡਮ, ਭਗਵੰਤ ਮਾਨ ਨੇ ਗੱਲਾਂ ਤਾਂ ਬਹੁਤ ਕੀਤੀਆਂ ਜੀ, ਹਾਲੇ ਕੋਈ ਦਾ ਰਿਜ਼ਲਟ ਤਾਂ ਬਹੁਤ ਆਇਆ ਨਹੀਂ ਜੀ ਅੱਗੇ।
ਹੂੰ
ਜੇ ਆਵੇ ਤਾਂ ਚੰਗੀ ਗੱਲ ਹੈ, ਸਾਰਿਆਂ ਦਾ ਫਾਇਦਾ ਹੈ ਜੀ।
ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਬਾਦਲ ਦੀ ਭਾਵੇਂ ਸਰਕਾਰ ਹੋਵੇ ਭਾਵੇਂ ਕਾਂਗਰਸ ਦੀ ਹੋਵੇ, ਉਹ ਕਿੱਦਾਂ ਵਧੀਆ ਕੰਮ ਕਰਕੇ ਗਏ?
ਸਭ ਆਪਣੇ ਕੰਮ ਕਰਦੇ ਜੀ, ਲੋਕਾਂ ਦਾ ਕੰਮ ਕਿਸੇ ਨੇ ਨਹੀਂ ਕਰਨਾ, ਨਾ ਕੀਤਾ ਤਾਂ ਨਾ ਹੋਣ ਦੀ ਆਸ ਹੈ।
ਹੂੰ ਹੂੰ
ਆਪਣੀ ਜੇਬ ਭਰਦੇ ਆ, ਹਨਾ।
ਹੂੰ ਆਪਣੀ ਜੇਬ ਭਰਦੇ ਆ। ਤੇ ਜਿਹੜੇ ਹੁਣ ਨੇਤਾ ਤਾਂ ਪਾਰਟੀਆਂ ਬਦਲੀ ਜਾਂਦੇ ਆ, ਆਪਣੀ ਸਿਆਸਤ ਦੇ ਵਿੱਚ ਬਿਲਕੁਲ ਰੁੱਝੇ ਹੋਏ ਆ, ਪਰ ਲੋਕਾਂ ਬਾਰੇ ਜਾਂ ਪੰਜਾਬੀਆਂ ਬਾਰੇ ਕੋਈ ਗੱਲ ਕਰਦਾ ਦਿਖਾਈ ਦੇ ਰਿਹਾ?
ਮੈਡਮ, ਕੋਈ ਨਹੀਂ ਕਰ ਦਿੰਦਾ ਜੀ।
ਹੂੰ
ਸਾਡੇ ਕੋਈ ਆਪਣਾ ਸੋਚਦਾ, ਦੂਜੇ ਬੰਦੇ ਨੂੰ ਕਹਿ ਦਾਂ ਤੁਹਾਡਾ ਕਰਾਂਗੇ ਜ਼ਰੂਰ, ਪਰ ਮੁੜ ਕੇ ਬਾਅਦ ਜਦੋਂ ਵੋਟਾਂ ਖਤਮ ਹੁੰਦੀਆਂ ਕੋਈ ਨੇਤਾ ਨਹੀਂ ਵੜਦਾ, ਕੋਈ ਕੁਛ ਨਹੀਂ ਹੁੰਦਾ ਜੀ।
ਹੂੰ
ਇਹਦੇ ਵੱਲੋਂ ਤੁਹਾਨੂੰ ਪਤਾ ਹੀ ਆ।
ਹੂੰ
ਹੁਣ ਜਗ੍ਹਾ ਜਗ੍ਹਾ ਇੱਦਾਂ ਹੀ ਆ, ਲੋਕੀ ਕਹਿੰਦੇ ਅਸੀਂ ਆਹ ਬਣਾਵਾਂਗੇ, ਆਹ ਬਣਾਵਾਂਗੇ, ਬਾਅਦ ਜਦੋਂ ਵੋਟਾਂ ਖਤਮ ਹੁੰਦੀਆਂ ਕੋਈ ਕੋਈ ਚੀਜ਼ ਨਹੀਂ ਬਣਦੀ, ਕੋਈ ਕੁਛ ਨਹੀਂ ਹੁੰਦਾ ਜੀ।
ਵੋਟ ਕਰਨ ਦਾ ਫਿਰ ਕੋਈ ਫਾਇਦਾ ਹੁੰਦਾ?
ਕੋਈ ਫਾਇਦਾ ਨਹੀਂ ਮੈਡਮ, ਕੋਈ ਫਾਇਦਾ।
ਬੀਬੀਆਂ ਤਾਂ ਕਹਿੰਦੀਆਂ ਅਸੀਂ ਅੱਕ ਗਈਆਂ, ਅਸੀਂ ਨਹੀਂ ਹੁਣ ਵੋਟਾਂ ਪਾਣੀਆਂ ਕਿਸੇ ਨੂੰ।
ਹਾਂਜੀ, ਉਹ ਬੀਬੀਆਂ ਤਾਂ ਕਹਿੰਦੀ ਉਹਨਾਂ ਦੇ ਜੀ ਪਾਣੀ ਤੁਸੀਂ ਦੇਖਿਓ, ਦੇਖੋ ਜਾ ਕੇ ਉੱਥੇ ਕਿੰਨਾ ਰੋਡ ਦੇ ਉੱਤੇ ਪਾਣੀ ਬਹੁਤ ਜ਼ਿਆਦਾ ਉਹਨਾਂ ਦੇ, ਉਹਨਾਂ ਨੇ ਬਹੁਤ ਲੰਘਣਾ ਔਖਾ ਹੋਇਆ, ਉਹਨੇ ਦੂਜੇ ਹੋਰ ਬੰਦੇ ਨੂੰ ਵੀ ਲੰਘਣਾ ਔਖਾ ਹੋਇਆ ਜੀ, ਬਹੁਤ ਜ਼ਿਆਦਾ ਪਾਣੀ ਹੈ ਉਹਦਾ।
ਹੂੰ ਹੂੰ ਹੂੰ
ਦੇਖੋ ਭਲਾ ਤੁਸੀਂ ਆਪ ਜਾ ਕੇ ਦੇਖੋ ਵੀ ਵੀ ਸਹੀ ਹੈ ਕਿ ਕਿੱਦਾਂ, ਮੰਨ ਲਓ ਪਾਣੀ ਇੱਦਾਂ ਉੱਥੇ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ।
ਮਹਿੰਗਾਈ ਕਿੱਦਾਂ ਵੱਧ- ਵਧੀ ਆ ਕਿ ਘਟੀ ਆ?
ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ।
ਹੂੰ
ਇੰਨਾ ਮੰਨ ਲਓ ਬੰਦੇ ਨੂੰ ਆਮਦਨ ਨਹੀਂ ਜਿੰਨੀ ਮੰਨ ਲਓ ਮਹਿੰਗਾਈ ਆ।
ਹੁਣ ਬੀਬੀਆਂ ਨੂੰ ਤਾਂ ਸਫ਼ਰ ਫ੍ਰੀ ਆ ਤੇ ਤੁਹਾਡੀ ਕੋਈ ਮੰਗ ਹੈਗੀ ਸਾਨੂੰ ਵੀ ਕੁਝ ਫ੍ਰੀ ਕਰੋ?
ਨਹੀਂ ਨਹੀਂ, ਸਾਨੂੰ ਨਹੀਂ।
ਹਾਂ।
ਬੀਬੀਆਂ ਨੂੰ ਬੀਬੀਆਂ ਆਧਾਰ ਕਾਰਡ ਬਣਿਆ।
ਹਾਂ।
ਤੇਲ ਸਸਤਾ ਕਰ ਦੇਣਾ, ਉਹੀ ਠੀਕ ਆ।
ਸਾਡੇ ਤਾਂ ਸਾਡੇ ਤਾਂ ਯੂਨੀਅਨ ਵੀ ਤੋੜ ਦਿੱਤੀਆਂ ਇਹਨਾਂ ਨੇ।
ਹਾਂ। ਹੂੰ।
ਡੀਜ਼ਲ ਵੀ ਸਾ- ਬਹੁਤ ਮਹਿੰਗਾ ਆ।
ਹੂੰ।
ਸਾਨੂੰ ਤਾਂ ਗੱਡੀਆਂ ਦਾ ਕਿਰਾਇਆ ਵੀ ਇੰਨਾ ਨਹੀਂ ਮਿਲ ਰਿਹਾ।
ਹੂੰ।
ਟਾਈਮ ਪਾਸ ਹੀ ਹੈ ਜੀ ਬਸ।
ਆਟਾ ਦਾਲ ਕਿੱਦਾਂ ਪਹੁੰਚ ਰਿਹਾ ਘਰ?
ਨਹੀਂ, ਉਹ ਵੀ ਗੱਡੀਆਂ ਵਾਲਿਆਂ ਨੂੰ ਨਹੀਂ ਮਿਲ ਰਿਹਾ ਜੀ।
ਅੱਛਾ।
ਸਾਨੂੰ ਤਾਂ ਮਿਲਦਾ ਹੀ ਨਹੀਂ ਜੀ।
ਹੂੰ।
ਇਹਨਾਂ ਕੋਲ ਗੱਡੀਆਂ ਸੋਲਾਂ ਟਾਇਰੀਆਂ ਜੀ,
ਹਾਂਜੀ।
ਹੂੰ।
ਸੋਲਾਂ ਟਾਇਰੀ ਗੱਡੀ ਪਿਆ।
ਮਤਲਬ ਅ, ਪੰਜਾਬੀਆਂ ਨੂੰ ਕਿਤੇ ਨਾ ਕਿਤੇ ਕੋਈ ਵੀ ਸਕੀਮ ਦਾ ਫਾਇਦਾ ਜਾਂ ਉਹਨਾਂ ਜਿੰਨੀਆਂ ਉਮੀਦਾਂ ਹੁੰਦੀਆਂ ਵਾ, ਉਹ ਚੀਜ਼ ਨਹੀਂ ਦਿਖਦੀ। ਇਸ ਕਰਕੇ ਬਹੁਤ ਸਾਰੇ ਲੋਕ ਜਿਹੜੇ ਆ ਅੱਕ ਚੁੱਕੇ ਆ, ਪੰਜਾਹ ਪਰਸੈਂਟ ਦੇਖਦੇ ਆ ਜਾਂ ਬਿਲਕੁਲ ਅੱਕ ਚੁੱਕੇ ਆ। ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਨੂੰ ਕਿੰਨੀਆਂ ਕੁ ਉਮੀਦਾਂ ਹੈਗੀਆਂ ਵਾ? ਕਮੈਂਟ ਕਰਕੇ ਜ਼ਰੂਰ ਦੱਸਿਓ।